ਲਓ ਵੀ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਵੈਸੇ ਤਾਂ ਹਰ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦਿੰਦੇ ਰਹਿੰਦੇ ਐ, ਹਮੇਸ਼ਾ ਕੋਈ ਨਾ ਕੋਈ ਚੰਗੀ ਸਿਆਣੀ ਗੱਲ ਕਰਕੇ ਸਿਖਾਉਂਦੇ ਐ, ਪਰ ਕੁਝ ਗੱਲਾਂ ਐਸੀਆਂ ਹੁੰਦੀਆਂ ਜਿਹੜੀਆਂ ਹਮੇਸ਼ਾ ਪੱਕੇ ਤੌਰ 'ਤੇ ਯਾਦ ਰੱਖਣ ਵਾਲੀਆਂ ਹੁੰਦੀਆਂ। ਇੱਕ ਬਜ਼ੁਰਗ ਨੇ ਆਪਣੇ ਬੱਚਿਆਂ ਨੂੰ ਕੋਲੇ ਸੱਦਿਆ ਤੇ ਜਿਵੇਂ ਪਿਆਰ ਨਾਲ ਸਮਝਾਇਆ, ਉਹਦੇ ਕਰਨ ਵਾਲਾ sadhu Singh Patanga ਇਉਂ ਬਿਆਨ ਕਰਨ ਲੱਗਿਆ ਜੀ। ਸੱਦ ਕੋਲੇ ਪੁੱਤਰਾਂ ਨੂੰ ਪਿਤਾ ਨੇ ਪਿਆਰ ਨਾਲ ਸਮਝਾਇਆ, ਵਿੱਚ ਖੇਤ ਆਪਣੇ ਦੇ ਅਸੀਂ ਹੈ ਸੋਨਾ ਬੜਾ ਦਬਾਇਆ। ਵਿੱਚ ਖੇਤ ਆਪਣੇ ਦੇ ਅਸੀਂ ਹੈ ਸੋਨਾ ਬੜਾ ਦਬਾਇਆ। ਪੱਟ ਕੇ ਉਸ ਖੇਤਾਂ ਨੂੰ ਕੱਢ ਕੇ ਸੋਨਾ ਘਰੇ ਲਿਆਉਣਾ। ਇਹ ਕਹਿਣ ਬਜ਼ੁਰਗਾਂ ਦਾ ਬੱਚਿਓ ਦਿਲ ਤੋਂ ਨਹੀਂ ਭੁਲਾਉਣਾ। ਇਹ ਕਹਿਣ ਬਜ਼ੁਰਗਾਂ ਦਾ ਬੱਚਿਓ ਦਿਲ ਤੋਂ ਨਹੀਂ ਭੁਲਾਉਣਾ। ਸੰਗਤ ਦੀ ਰੰਗਤ ਹੈ, ਸੰਗਤ ਦੀ ਰੰਗਤ ਹੈ, ਸੰਗਤ ਦੀ ਰੰਗਤ ਹੈ, ਹਮੇਸ਼ਾ ਹਰ ਬੰਦੇ ਨੂੰ ਚੜ੍ਹਦੀ। ਪੁੱਠੀ ਮੱਤ ਜੇ ਹੋਵੇ ਬੰਦੇ ਦੇ ਕੰਨ ਵਿੱਚ ਛੇਤੀ ਵੜਦੀ। ਗੱਲ ਗਲਤ ਲੱਗੇ ਜਿਹੜੀ ਉਸ ਨੂੰ ਦਿਲ ਵਿੱਚ ਨਹੀਂ ਵਸਾਉਣਾ। ਇਹ ਕਹਿਣ ਬਜ਼ੁਰਗਾਂ ਦਾ ਬੱਚਿਓ ਦਿਲ ਤੋਂ ਨਹੀਂ ਭੁਲਾਉਣਾ। ਇਹ ਕਹਿਣ ਬਜ਼ੁਰਗਾਂ ਦਾ ਬੱਚਿਓ ਦਿਲ ਤੋਂ ਨਹੀਂ ਭੁਲਾਉਣਾ। ਏਕੇ ਵਿੱਚ ਬਰਕਤ ਹੈ, ਏਕੇ ਵਿੱਚ ਬਰਕਤ ਹੈ, ਏਕੇ ਵਿੱਚ ਬਰਕਤ ਹੈ। ਪਾਟ ਕੇ ਆਪਸ ਮੇਂ ਨਾ ਲੜਨਾ, ਦੁੱਖ ਸੁੱਖ ਸਾਂਝੇ ਰੱਖਣੇ, ਭਰਾ ਦੇ ਮਗਰ ਭਰਾ ਨੇ ਖੜ੍ਹਨਾ। ਦੁੱਖ ਸੁੱਖ ਸਾਂਝੇ ਰੱਖਣੇ, ਭਰਾ ਦੇ ਮਗਰ ਭਰਾ ਨੇ ਖੜ੍ਹਨਾ। ਕੋਈ ਬਾਹਰ ਗਿਆ ਹੋਵੇ ਉਸ ਦੇ ਘਰ ਨੂੰ ਨਹੀਂ ਤਕਾਉਣਾ। ਇਹ ਕਹਿਣ ਬਜ਼ੁਰਗਾਂ ਦਾ ਬੱਚਿਓ ਦਿਲ ਤੋਂ ਨਹੀਂ ਭੁਲਾਉਣਾ। ਇਹ ਕਹਿਣ ਬਜ਼ੁਰਗਾਂ ਦਾ ਬੱਚਿਓ ਦਿਲ ਤੋਂ ਨਹੀਂ ਭੁਲਾਉਣਾ। ਇੱਕ ਜੂਏ ਬਾਜ਼ਾਂ ਦੀ, ਜੂਏ ਬਾਜ਼ਾਂ ਦੀ, ਇੱਕ ਜੂਏ ਬਾਜ਼ਾਂ ਦੀ ਯਾਰੀ ਹੁੰਦੀ ਬਹੁਤ ਕਸੂਤੀ। ਇੱਕ ਚੁਗਲਬਾਜ਼ ਲਾਉਂਦੇ ਹੱਸਦੇ ਵਸਦੇ ਘਰਾਂ ਵਿੱਚ ਲੂਤੀ। ਇੱਕ ਚੁਗਲਬਾਜ਼ ਲਾਉਂਦੇ ਹੱਸਦੇ ਵਸਦੇ ਘਰਾਂ ਵਿੱਚ ਲੂਤੀ। ਚੋਰਾਂ ਤੇ ਯਾਰਾਂ ਨੂੰ ਭੁੱਲ ਕੇ ਕੋਲੇ ਨਹੀਂ ਬਿਠਾਉਣਾ। ਇਹ ਕਹਿਣ ਬਜ਼ੁਰਗਾਂ ਦਾ ਬੱਚਿਓ ਦਿਲ ਤੋਂ ਨਹੀਂ ਭੁਲਾਉਣਾ। ਇਹ ਕਹਿਣ ਬਜ਼ੁਰਗਾਂ ਦਾ ਬੱਚਿਓ ਦਿਲ ਤੋਂ ਨਹੀਂ ਭੁਲਾਉਣਾ। ਕੋਈ ਤੀਜਾ ਆ ਕੇ ਜੇ ਫਿੱਟੜੀਆਂ ਦੋ ਵੀਰਾਂ ਵਿੱਚ ਪਾਵੇ, ਧੱਤ ਲਾ ਕੇ ਨਸ਼ਿਆਂ ਦੀ ਜਾਂ ਫਿਰ ਪੈਸਾ ਖਤਮ ਕਰਾਵੇ। ਧੱਤ ਲਾ ਕੇ ਨਸ਼ਿਆਂ ਦੀ ਜਾਂ ਫਿਰ ਪੈਸਾ ਖਤਮ ਕਰਾਵੇ, ਮੱਖਣੀ ਦੇ ਵਾਲ ਵਾਂਗੂੰ ਉਸ ਨੂੰ ਕੱਢ ਕੇ ਪਰੇ ਹਟਾਉਣਾ। ਇਹ ਕਹਿਣ ਬਜ਼ੁਰਗਾਂ ਦਾ ਬੱਚਿਓ ਦਿਲ ਤੋਂ ਨਹੀਂ ਭੁਲਾਉਣਾ। ਇਹ ਕਹਿਣ ਬਜ਼ੁਰਗਾਂ ਦਾ ਬੱਚਿਓ ਦਿਲ ਤੋਂ ਨਹੀਂ ਭੁਲਾਉਣਾ। ਘਰ ਧੀ ਮੁਟਿਆਰ ਹੋਵੇ ਜਾਂ ਘਰ ਹੋਵੇ ਭੈਣ ਕੁਆਰੀ, ਕਿਸੇ ਸ਼ੋਰ ਸ਼ਰੱਕੇ ਦੇ ਲਾਉਣੀ ਨਾਲ ਕਦੇ ਨਾ ਯਾਰੀ। ਕਿਸੇ ਸ਼ੋਰ ਸ਼ਰੱਕੇ ਦੇ ਲਾਉਣੀ ਨਾਲ ਕਦੇ ਨਾ ਯਾਰੀ। ਜਾਂ ਪਰਖੇ ਬਾਝ ਕਦੇ ਕਿਸੇ ਨੂੰ ਘਰ ਵਿੱਚ ਨਹੀਂ ਲਿਆਉਣਾ। ਇਹ ਕਹਿਣ ਬਜ਼ੁਰਗਾਂ ਦਾ ਬੱਚਿਓ ਦਿਲ ਤੋਂ ਨਹੀਂ ਭੁਲਾਉਣਾ। ਇਹ ਕਹਿਣ ਬਜ਼ੁਰਗਾਂ ਦਾ ਬੱਚਿਓ ਦਿਲ ਤੋਂ ਨਹੀਂ ਭੁਲਾਉਣਾ। ਇੱਥੇ ਤਾਂ ਹਰ ਕੋਈ, ਇੱਥੇ ਤਾਂ ਹਰ ਕੋਈ, ਇੱਥੇ ਤਾਂ ਹਰ ਕੋਈ ਬੰਦਾ ਆਪਣੀ ਮਰਜ਼ੀ ਕਰਦਾ। ਜੋ ਕਹਿਣਾ ਸੀ ਕਹਿ ਤਾ, ਪਤੰਗਾ ਨਹੀਂ ਕਿਸੇ ਤੋਂ ਡਰਦਾ। ਜੋ ਕਹਿਣਾ ਸੀ ਕਹਿ ਤਾ, ਪਤੰਗਾ ਨਹੀਂ ਕਿਸੇ ਤੋਂ ਡਰਦਾ। ਉਂਝ ਫਰਜ਼ ਸਮਝਦਾ ਏ ਸਭ ਨੂੰ ਪਿਆਰ ਨਾਲ ਸਮਝਾਉਣਾ। ਇਹ ਕਹਿਣ ਬਜ਼ੁਰਗਾਂ ਦਾ ਬੱਚਿਓ ਦਿਲ ਤੋਂ ਨਹੀਂ ਭੁਲਾਉਣਾ। ਇਹ ਕਹਿਣ ਬਜ਼ੁਰਗਾਂ ਦਾ ਬੱਚਿਓ ਦਿਲ ਤੋਂ ਨਹੀਂ ਭੁਲਾਉਣਾ।
ਅੱਜ ਕੱਲ੍ਹ ਤਾਂ ਚੱਲਦਾ ਏ ਚਿੱਟਾ ਨਸ਼ਾ ਕਸੂਤਾ ਕਹਿੰਦੇ, ਉਹ ਲੱਗਿਆ ਜਿਨ੍ਹਾਂ ਨੂੰ ਹਮੇਸ਼ਾ ਨਾਲ ਮੌਤ ਦੇ ਖਹਿੰਦੇ। ਉਹ ਲੱਗਿਆ ਜਿਨ੍ਹਾਂ ਨੂੰ ਹਮੇਸ਼ਾ ਨਾਲ ਮੌਤ ਦੇ ਖਹਿੰਦੇ। ਇਹ ਨਸ਼ਾ ਬਹੁਤ ਮਾੜਾ, ਇਸ ਨੂੰ ਭੁੱਲ ਕੇ ਮੂੰਹ ਨਾ ਲਾਉਣਾ। ਇਹ ਕਹਿਣ ਬਜ਼ੁਰਗਾਂ ਦਾ ਬੱਚਿਓ ਦਿਲ ਤੋਂ ਨਹੀਂ ਭੁਲਾਉਣਾ। ਇਹ ਕਹਿਣ ਬਜ਼ੁਰਗਾਂ ਦਾ ਬੱਚਿਓ ਦਿਲ ਤੋਂ ਨਹੀਂ ਭੁਲਾਉਣਾ।